ਦੇਖੋ ਸਿੰਘ ਸਵਾਨ ਨੇ ਜਿਹੜਾ ਕੱਲ ਫੈਸਲਾ ਲਿਆ ਉਸ ਵਿੱਚ ਅਕਾਲ ਤਖਤ ਸਾਹਿਬ ਦੇ ਜੈਦਰ ਸਾਹਿਬ ਨੇ ਆਖਿਆ ਸੀ ਕਿ ਜਿਹੜੇ ਕੈਬਨਿਟ ਦੇ ਮੰਤਰੀ ਨੇ ਉਹ 15 ਦਿਨਾਂ ਦੇ ਵਿੱਚ ਵਿੱਚ ਆ ਕੇ ਆਪਣਾ ਜਿਹੜਾ ਪੱਖ ਪੇਸ਼ ਕਰਨਾ ਆਪਣਾ ਸਪਸ਼ਟੀਕਰਨ ਦੇਣ ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਤਨਖਾਹਿਆ ਕਰਾਰ ਦਿੱਤਾ ਸੀਗਾ ਤਨਖਾਹਿਆ ਕਰਾਰ ਦਾ ਮਤਲਬ ਇਹ ਹੁੰਦਾ ਕਿ ਨਾਤਾ ਉਹਦੇ ਨਾਲ ਕੋਈ ਸੰਬੰਧ ਆਪਣੇ ਰੱਖਿਆ ਜਾਵੇ ਉਹਦੇ ਨਾਲ ਕੋਈ ਜਿਹੜਾ ਤਾਲਮੇ ਨਾ ਹੋਵੇ ਤਨਖਾਈਆ ਕਦੀ ਉਹਦੀ ਆਪਣੇ ਕਿਸੇ ਗੁਰੂ ਘਰ ਚ ਅਰਦਾਸ ਨਹੀਂ ਹੋ ਸਕਦੀ ਕਿਸੇ ਗੁਰੂ ਘਰ ਚੋ ਦੇਖ ਨਹੀਂ ਕਰਾ ਸਕਦਾ ਮਤਲਬ ਬਹੁਤ ਵੱਡਾ ਗੁਨੇਗਾਰ ਸਮਝਿਆ ਜਾਂਦਾ ਜਿਹਨੂੰ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਤਨਖਾਈਆ ਕਰਾਰ ਦਿੱਤਾ ਜਾਂਦਾ ਤੇ ਇਸ ਗੱਲ ਦੀ ਸਾਨੂੰ ਬੜੀ ਨਿਮੋਸ਼ੀ ਆ ਕਿ ਸ਼੍ਰੋਮਣੀ ਕਾਲੀਦਾਲ ਦਾ ਪ੍ਰਧਾਨ ਅਜੀ ਤਨਖਾਹਿਆ ਇਕਰਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਜਾਇਦਰ ਸਾਹਿਬ ਵੱਲੋਂ ਤੇ ਬਹੁਤ ਚੰਗਾ ਹੁੰਦਾ ਅਗਰ ਸੁਖਬੀਰ ਸਿੰਘ ਬਾਦਲ ਹੁਣੇ ਬਹੁਤ ਪਹਿਲਾਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲੰਮੇ ਹੋ ਜਾਂਦੇ ਤਾਂ ਕਿ ਅਕਾਲੀ ਦਲ ਨੂੰ ਇਹ ਜਿਹੜਾ ਸਮਾਂ ਇਤਿਹਾਸ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ ਹੋਊਗਾ ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹਿਆ ਐਲਾਨ ਕੀਤਾ ਗਿਆ ਇਸ ਗੱਲ ਦਾ ਸਿੱਖ ਪੰਥ ਦਾ ਬੜਾ ਘਾਟਾ ਹੋਇਆ ਤੇ ਜਿਹੜਾ ਤਨਖਾਹਿਆ ਹੋਵੇ ਇਹ ਵੀ ਦੇਖੋ ਜ਼ਿਕਰ ਹੁੰਦਾ ਅਕਾਲੀ ਦਲ ਦੇ ਆਪਣੇ ਵਿਧਾਨ ਵਿੱਚ ਜਾਂ ਅਕਾਲੀ ਦਲ ਦੀ ਜਿਹੜੀ ਆਪਣੀ ਵਿਚਾਰਧਾਰਾ ਆ ਸਿੱਖ ਬੁੱਧੀਜੀਵੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਕੋਈ ਵੀ ਪਤਿਤ ਜਾਂ ਕੋਈ ਤਨਖਾਹਿਆ ਹੋਵੇ ਉਹ ਅਕਾਲੀ ਦਲ ਦਾ ਪ੍ਰਦਾਨ ਨਹੀਂ ਬਣ ਸਕਦਾ ਜਾਂ ਨਹੀਂ ਰਹਿ ਸਕਦਾ ਹੁਣ ਜੋ ਵੀ ਆਪਣਾ ਪੱਖ ਪੇਸ਼ ਕਰਵਗੇ ਸੁਖਵੀਰ ਸਿੰਘ ਬਾਦਲ ਇਹਦਾ ਬਾਅਦ ਪਤਾ ਲੱਗੂਗਾ ਪਰ ਜੋ ਸਿੰਘ ਸਭਾ ਦਾ ਉਥੇ ਫੈਸਲਾ ਹੋਇਆ ਉਹ ਸਿੱਖ ਪਰੰਪਰਾਵਾਂ ਦੇ ਅਨਸਾਰ ਹੋਇਆ ਤੇ ਉਹਦਾ ਜਿਹੜਾ ਸਿੱਖ ਸੰਗਤ ਉਥੇ ਆਪਣੀ ਤਸੱਲੀ ਪ੍ਰਗਟ ਕਰ ਰਹੀ ਹੈ ਲੋਕਾਂ ਸਭ ਕਰ ਲੈ ਜੀ ਉਹ ਫੈਸਲਾ ਉਥੋਂ ਆਣਾ ਸਿੰਘ ਸਭਾ ਨਾਲੋਂ ਉਹ ਕਾਫੀ ਰੋੜੀ ਕਰਨ ਸਾਡੇ ਕੋਲ ਆਣਾ ਪਰਮਪਰਮ ਸਾਡੇ ਕੋਲ ਪਰ ਕੀ ਪਾਠ ਕਰਕੇ ਜਾਂ ਜੋੜੇ ਸਾਫ ਕਰਕੇ ਲੰਗਰ ਰਾਜ ਸੇਵਾ ਕਰਕੇ ਕੀ ਵਿਅਕਤੀਆਂ ਵਾਲੇ ਕੀਤੇ ਹੋਏ ਗੁਨਾਹ ਜਿਹੜੇ ਸੁਣਾਏ ਉਹ ਮਾਫ ਹੋ ਜਾਣਗੇ ਦੇਖੋ ਆਪਾਂ ਨੂੰ ਇੱਕ ਆਮ ਧਾਰਨਾ ਬਣ ਗਈ ਹੈ ਕਿ ਜਿਹੜਾ ਉਥੋਂ ਆਪਾਂ ਨੂੰ ਸਜ਼ਾ ਮਿਲਣੀ ਆ ਉਹ ਆਪਾਂ ਜਿਹੜੀ ਸੇਵਾ ਹੁੰਦੀ ਆ ਆਪਾਂ ਗੁਰੂ ਘਰਾਂ ਚ ਕਰਦੇ ਆ ਉਹਦੇ ਰੂਪ ਵਿੱਚ ਹੋਊਗੀ ਪਰ ਆਪਾਂ ਸਾਰੇ ਜਾਣਦੇ ਆ ਕਿ ਬਹੁਤ ਵਾਰੀ ਐਦਾਂ ਦੀ ਸਜ਼ਾ ਵੀ ਸੁਣਾਈ ਗਈ ਆ ਕਿ ਜਿੱਦਾਂ ਦਾ ਕੋਈ ਗੁਨਾਹ ਕੀਤਾ ਜਿੱਦਾਂ ਦਾ ਪਾਪ ਕੀਤਾ ਅਗਰ ਉਸ ਮੁਤਾਬਕ ਸਜ਼ਾ ਜਿਹਨੂੰ ਜਦੋਂ ਮਿਲਦੀ ਆ ਤੇ ਬਹੁਤ ਸਾਰੇ ਜਿਹੜੇ ਕੰਮਾਂ ਤੋਂ ਬڑے ਸਾਹਿਬ ਬਹੁਤ ਮਸਲਿਆਂ ਤੋਂ ਉਹ ਉਹਨਾਂ ਆਗੂਆਂ ਨੂੰ ਲੰਬੇ ਰੱਖਿਆ ਜਾਂਦਾ ਆ ਇਹ ਵੀ ਸਜ਼ਾ ਦਾ ਹਿੱਸਾ ਆ ਕਿ ਉਹ ਆਗੂ ਕਿਸੇ ਆਪਣੇ ਧਾਰਮਿਕ ਮਸਲੇ 'ਚ ਕਿਸੇ ਆਪਣੇ ਸਿਆਸੀ ਕੰਮਕਾਜ ਵਿੱਚ ਉਹਨਾਂ ਦਾ ਕੁਝ ਸਮੇਂ ਤੱਕ ਨਹੀਂ ਕੋਈ ਉਹਨਾਂ ਦਾ ਜਿਹੜਾ ਰੋਲ ਰਹੂਗਾ ਉਹਨਾਂ ਦਾ ਕੋਈ ਦਖਲ ਨਹੀਂ ਰਹੂਗਾ ਇਹ ਵੀ ਸਜ਼ਾ ਦਾ ਹਿੱਸਾ ਹੈਗਾ ਆ ਆ ਪਿਛਲੇ ਸਮੇਂ 'ਚ ਕਈ ਆਗੂਆਂ ਨੂੰ ਸਜ਼ਾਵਾਂ ਮਿਲੀਆਂ ਆ ਤੁਸੀਂ ਜਾਣਦੇ ਹੋ ਨਾ ਬਾਰੇ ਤੇ ਕਈ ਸਾਲ ਉਹਨਾਂ ਨੂੰ ਲੱਗ ਗਏ ਉਹਨਾਂ ਨੇ ਬੇਨਤੀਆਂ ਕੀਤੀ ਆ ਚਲੋ ਉਹਨਾਂ ਦਾ ਫਰਜ਼ ਬਣਦਾ ਸੀ ਅਕਾਲ ਤਖ਼ਤ ਸਾਹਿਬ ਕੋਲ ਜਾ ਕੇ ਪਰ ਇਹ ਜਿਹੜੀ ਜਿਹੜੀ ਸਜ਼ਾ ਆ ਵੱਖਰੇ ਵੱਖਰੇ ਤਰ੍ਹਾਂ ਦੀ ਆ ਜਿਨ੍ਹਾਂ ਜਿੱਦਾਂ ਦਾ ਗੁਨਾਹ ਜਿੱਦਾਂ ਦਾ ਪਾਪ ਜਿਹੜਾ ਨੁਕਸਾਨ ਹੋਇਆ ਦੇਖੋ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਗੁਰੂ ਗ੍ਰੰਥ ਸਾਹਿਬ ਦੇ ਪਤ੍ਰਿਆਂ ਨੂੰ ਖਿਲਾਰੇ ਆ ਗਿਆ ਤੇ ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੰਮਣਾ ਵੀ ਆ ਤੇ ਮਰਨਾ ਵੀ ਆ ਆਪਣੇ ਹਰ ਗੁਰਸਿੱਖ ਦਾ ਗੁਰੂ ਗ੍ਰੰਥ ਸਾਹਿਬ ਨਾਲ ਤੇ ਸਾਡਾ ਮਰਨ ਹੋ ਗਿਆ ਹਰ ਗੁਰਸਿੱਖ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ਵਾਸ ਰੱਖਦਾ ਜਦੋਂ ਉੱਥੇ ਪੱਤਰੇ ਉਹਨਾਂ ਨੇ ਆਪਣੇ ਫਰੋਲ ਤੇ ਪਾਪੀਆਂ ਨੇ ਤੇ ਪੰਥਕ ਸਰਕਾਰ ਕੋਲੋਂ ਕੁਝ ਹੋਇਆ ਨਹੀਂ ਫਿਰ ਆਪਾਂ ਉਹਨਾਂ ਦੀ ਪੁਸ਼ਤਪਨਾ ਹੀ ਕਰਦੇ ਰਹੇ ਫਿਰ ਆਪਾਂ ਉਹਨਾਂ ਦੀ ਮਦਦ ਕਰਦੇ ਰਹੇ ਫਿਰ ਆਪਾਂ ਉਹਦੇ ਕੇਸ ਵਾਪਸ ਕੀਤੇ ਤੁਸੀਂ ਸਾਰੇ ਇਹਨਾਂ ਆਪਣੇ ਮਸਲੇ ਬਾਰੇ ਜਾਣਦੇ ਹੋ 2007 ਤੋਂ ਲੈ ਕੇ 2017 ਤੱਕ ਜੋ ਵੀ ਆਪਣੇ ਸਾਹਮਣੇ ਹੋਇਆ ਤੇ ਫਿਰ ਜੋ ਜਿਹੜੇ ਏਡੇ ਵੱਡੇ ਪਾਪ ਹੋਏ ਜਿਸ ਆਪਣੇ ਗੱਲਾਂ ਨੂੰ ਲੈ ਕੇ ਪਾਪਾ ਨੂੰ ਲੈ ਕੇ ਸਿੱਖ ਸੰਗਤ ਨੇ ਸਰ ਤੋਂ ਕਿਨਾਰਾ ਕਰ ਲਿਆ ਸਭ ਤੋਂ ਵੱਖਰਾ ਵੱਖਰਾ ਹੋ ਗਏ ਆਪਣੇ ਸਿੱਖ ਸਾਨੂੰ ਆਈਸੋਲੇਟ ਕਰਤਾ ਸਿੱਖਾਂ ਨੇ ਤੇ ਉਹਦੇ ਉਹਦੇ ਮੁਤਾਬਕ ਹੀ ਇਹ ਜਿਹੜੀ ਸਿੰਘ ਸਵਾਨ ਵੱਲੋਂ ਸਜ਼ਾ ਸੁਣਾਈ ਜਾਣੀ ਹੈਗੀ ਆ ਤੇ ਜਿਵੇਂ ਅੱਗੇ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਇਹ ਫੈਸਲਾ ਲਿਆ ਤੇ ਜੋ ਆਧਾਰਨਾ ਅੱਗੇ ਪਹਿਲਾਂ ਨੇ ਆਪਣੇ ਕੋਲ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾਵਾਂ ਸੁਣਾਈਆਂ ਗਈਆਂ ਨੇ ਸਿੱਖ ਸੰਗਤ ਅੱਜ ਉਹ ਵੀ ਆਸ ਲਾ ਕੇ ਬੈਠੀ ਆ ਕਿ ਉਹਦੇ ਮੁਤਾਬਕ ਹੀ ਇਹ ਜਿਹੜੀ ਸਜ਼ਾ ਸੁਣਾਈ ਜਾਊਗੀ ਜਿੱਥੇ ਤਕਬੀਰ ਸਿੰਘ ਪਾਦਲਾ ਨੂੰ ਚਰਨਖਾਈਆ ਕਰਾਸ ਦਿੱਤਾ ਗਿਆ ਕਿ ਉੱਥੇ ਉਸ ਵਕਤ ਤੇ ਜ਼ਥੇਦਾਰ ਰੁਸ਼ੀ ਨੇ ਇਹਦੇ ਵਿੱਚ ਜਿਨ੍ਹਾਂ ਨੇ ਪ੍ਰਸ਼ਾਸਨ ਮਨਾਈ ਜਾਂ ਜਿਹੜੀਆਂ ਤਵਾਮ ਸਾਰੀਆਂ ਚੀਜ਼ਾਂ ਦੇ ਵਿੱਚ 13 ਸਿਰਾਂ ਨੂੰ ਮੁਆਫੀ ਦਿੱਤੀ ਗਈ ਜਾਂ ਇਖਤियार ਹੋਏ ਦੇ ਵਿੱਚ ਹੋਰ ਚੀਜ਼ਾਂ ਵੀ ਰਿਪੋਰਟ ਨੇ ਦੇਖੋ ਜਿਨ੍ਹਾਂ ਸਿੰਘ ਸਬਾਨਾ ਨੇ ਉਸ ਸਮੇਂ ਦਬਾਹ ਹੇਠ ਆ ਕੇ ਫੈਸਲਾ ਲਿਆ ਉਹਨਾਂ ਦਾ ਵੀ ਰੋਲ ਹੈਗਾ ਪਰ ਜਿਨ੍ਹਾਂ ਨੇ ਫੈਸਲਾ ਕਰਾਇਆ ਜਾਂ ਜਿਹੜੇ ਮੁੱਖ ਦੋਸ਼ੀ ਸਨ ਉਹ ਪਹਿਲੀ ਕਤਾਰ ਵਿੱਚ ਖੜੇ ਨੇ ਉਹ ਹਨ ਜਿਨ੍ਹਾਂ ਨੂੰ ਹੁਣ ਕੱਲ ਜਿਨ੍ਹਾਂ ਬਾਰੇ ਸੁਖਵੀਰ ਸਿੰਘ ਬਾਦਲ ਹੁਣਾਂ ਬਾਰੇ ਆਪਣੇ ਸਿੰਘ ਸਬਾਨਾ ਨੇ ਜਿਹੜਾ ਫੈਸਲਾ ਲਿਆ ਜਿਹੜੇ ਆਪਣੇ ਸਿੰਘ ਸਬਾਨ ਉਹ ਸਮੇਂ ਸੀਗੇ ਉਹ ਦੂਸਰੀ ਕਤਾਰ ਵਿੱਚ ਖੜੇ ਨੇ ਚਾਹੇ ਉਹਨਾਂ ਤੇ ਦਬਾਅ ਕਿਤੇ ਦਾ ਕਿਦਾਂ ਦਾ ਪਾਇਆ ਚੰਗਾ ਹੁੰਦਾ ਅਗਰ ਉਹ ਦਬਾਹ ਹੇਠ ਨਾ ਆਉਂਦੇ ਤੇ ਸਿੱਖ ਪੰਥ ਇਸ ਗੱਲ ਨੂੰ ਸੁਰਖਰੂ ਆ ਜਾਂਦਾ ਤੇ ਇਸ ਇਹ ਸਮਾਂ ਹੀ ਨਾ ਆਪਾਂ ਨੂੰ ਦੇਖਣ ਨੂੰ ਮਿਲਦਾ ਪਰ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਵੇਲੇ ਉਥੇ ਅਕਾਲ ਤਖਤ ਸਾਹਿਬ ਦੇ ਆਪਣੇ ਮੋਰੇ ਹੋ ਕੇ ਇਸ ਗੱਲ ਦਾ ਸਪਸ਼ਟਿਕਰਨ ਦੇਣਾ ਪਊ ਜਾਂ ਜਿਹਨੇ ਕੋ ਗਲਤ ਫੈਸਲਾ ਲਿਆ ਉਹਦੇ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਇਹ ਹੁਣ ਸਿੰਘ ਸਭਾਨ ਆਪ ਇਸ ਗੱਲ ਦਾ ਨਿਰਣਾ ਕਰਨਗੇ